ਨੀ ਤੂੰ ਇੱਥੇ ਵੀ ਆ ਗਈ, ਕੀ ਚਾਹੁੰਦੀ ਐ?
ਤੂੰ ਅਜੇ ਜਿਊਨੀ ਆ?
ਐ ਨਹੀਂ ਮਰਦੀ ਮੈਂ, ਤੈਨੂੰ ਮਾਰ ਕੇ ਮਰੂੰ।
ਆਏ ਹਾਏ, ਮਰ ਗਏ ਮੈਨੂੰ ਮਾਰਨ ਵਾਲੇ, ਨਿੰਬੂ ਵਾਂਗ ਨਿਚੋੜ ਕੇ ਤੇਰਾ ਖੂਨ ਪੀਉਂਗੀ ਮੈਂ।
ਨੀ ਹੱਥ ਤਾਂ ਲਾ ਕੇ ਦੇਖ, ਗਿਆਰਾਂ ਹਜ਼ਾਰ ਬੁਲਟ ਵਾਂਗੂ ਕਰੰਟ ਨਾ ਮਾਰਾਂ।
ਅੱਛਾ, ਹੱਥ ਲਾਣ ਨੂੰ ਤੂੰ ਬਠਿੰਡੇ ਦਾ ਥਰਮਲ ਪਲਾਂਟ ਆ? ਨੀ ਉਡਾਨੀ ਆ ਮੈਂ ਤੇਰਾ ਫਿਊਜ਼।
ਇੱਧਰ ਆ, ਤੈਨੂੰ ਮੈਂ ਦੱਸਾਂ ਪਤਾ।
ਉਹ ਭਾਬੀ ਛੱਡ ਦੇ।
ਦਾਂਦੋ ਜਹੀ।
ਭਾਬੀ, ਆਪਾਂ ਵੋਟਾਂ ਮੰਗਣ ਆਏ ਆ, ਲੜਨਾ ਨਹੀਂ ਆ, ਛੱਡ ਦੇ। ਉਹ ਭਾਬੀ ਛੱਡ ਦੇ।
ਰੋਕ ਲਾ ਮੈਨੂੰ।
ਉਹ ਭਾਬੀ ਛੱਡ ਦੇ।
ਨਹੀਂ ਤਾਂ ਮੇਰੇ ਹੱਥੋਂ
ਉਹ ਜਾਣਦੇ ਕਿਸੇ ਨੂੰ।
ਲੁਕਦੀ ਕਾਹਨੂੰ ਫਿਰਦੀ ਐ? ਸਾਹਮਣੇ ਆ।
ਓਏ ਪੀਲੇ ਦੰਦਾਂ ਵਾਲੀ ਚੁੜੇਲ ਨੀ, ਮਰ ਜਾਣਗੇ।
ਵੱਡੀ ਆ ਗਈ ਲੀਡਰਨੀ।
ਸੌਰੀ, ਅਸੀਂ ਤਾਂ ਵੋਟਾਂ ਮੰਗਣ ਆਏ ਸੀ।
ਕੋਈ ਲੋੜ ਨਹੀਂ ਇਹਦੇ ਕੋਲ ਵੋਟ ਮੰਗਣ ਦੀ। ਇਹਦੀ ਇੱਕ ਵੋਟ ਨਾਲ ਬੂਟੇ ਨੇ ਡੀਸੀ ਨਹੀਂ ਲੱਗ ਜਾਣਾ। ਚਲੀ ਗਈ, ਹੁਣ ਹਟ ਜਾ ਪਿੱਛੇ। ਏ ਅੱਜ ਮੇਰੇ ਕੋਲ ਟਾਈਮ ਨਹੀਂ ਸੀ, ਕਦੀ ਖੁੱਲਾ ਟਾਈਮ ਮਿਲੇ ਤਾਂ ਫੇਰ ਕਰੂੰਗੀ ਤੇਰੇ ਨਾਲ ਨਿਊਕਲੀਅਰ ਬਾਰ।
ਉਹ ਭਾਬੀ, ਨਿਊਕਲੀਅਰ ਹੁੰਦਾ?
ਉਹ ਜੋ ਵੀ ਹੁੰਦੀ ਆ, ਹੁੰਦੀ ਤਾਂ ਲੜਾਈ ਆ ਨਾ।
ਇੱਧਰ ਆ, ਤੈਨੂੰ ਮੈਂ ਦੱਸਾਂ ਪਤਾ।
ਉਹ ਤੇਰੀ ਆ ਗਈ, ਰੋਕ ਲਾ, ਨਹੀਂ ਤਾਂ ਮੇਰੇ ਹੱਥੋਂ ਖੂਨ ਹੋ ਜਾਣਾ।
ਜਾ ਤੇਰੇ ਘੜੂਚੜੇ।